ਇਹਨਾਂ ਤੋਂ ਬਾਅਦ 10 ਮਿੰਟ ਵਾਸਤੇ ਧਰਮਵੀਰ ਸਿੰਘ, ਉਸ ਤੋਂ ਬਾਅਦ ਗ੍ਰੰਥ ਤੋਂ ਹਰਵਾਰ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਇਹ ਪਹਿਲੀ ਵਾਰ ਹੋਇਆ ਮਾਤ ਲੋਕ ਦੇ ਵਿੱਚ। ਪਿੱਛੇ ਜਿੰਨੀਆਂ ਵੀ ਧਰਤੀ ਤੇ ਖੇਡਾਂ ਹੁੰਦੀਆਂ ਆਈਆਂ, ਜਦੋਂ ਸਮਾਂ ਪੂਰਾ ਹੁੰਦਾ ਤਾਂ ਉਹ ਸ਼ਹਿਨਸ਼ਾਹ ਦੇ ਵਿੱਚ ਕੀ ਹੁੰਦੇ, ਜਾ ਕੇ ਲੈਅ ਹੋ ਜਾਂਦੇ, ਜਾ ਕੇ ਸਮਾ ਜਾਂਦੇ। ਪਿੱਛੇ ਜਿੰਨੀਆਂ ਵੀ ਖੇਡਾਂ ਹੋਈਆਂ, ਚਾਹੇ 23 ਅਵਤਾਰ ਸਨ, ਚਾਹੇ ਤਿੰਨ ਪੈਗੰਬਰ ਸਨ, ਚਾਹੇ 10 ਗੁਰੂ ਸਾਹਿਬਾਨ ਸਨ। ਉਸ ਤੋਂ ਬਾਅਦ ਕਵਿੰਡ 'ਚ ਵੀ ਖੇਡ ਹੋਈ, ਉੱਥੇ ਵੀ 52 ਸਾਲ ਦੀ ਆਯੂ ਭੋਗੀ। ਉੱਥੇ ਫਿਰ ਕੀ ਕਿਹਾ? ਸ਼ੇਰ ਸਿੰਘ ਸ਼ੇਰ ਦੁਆਰੇ ਸ਼ਹਿਨਸ਼ਾਹ 'ਚ ਹੋਇਆ ਲੈਅ, ਪਾਗਲ ਬੱਕੜੀ ਅੱਗੇ ਵਹਿ। ਇਹ ਪਹਿਲੀ ਵਾਰ ਹੋਇਆ ਕਿ ਇਹਨੇ ਕੀ ਕਿਹਾ, ਇਹਨੇ ਆ ਕੇ ਕੀ ਕਿਹਾ ਧਰਤੀ ਤੇ ਆ ਕੇ? ਜੇ ਮੈਂ ਸਤਿਗੁਰ ਹੋਇਆ, ਪਹਿਲੇ ਕਿਸੇ ਨੇ ਨਹੀਂ ਕਿਹਾ, ਜੇ ਮੈਂ ਸਤਿਗੁਰ ਹੋਇਆ, ਤੁਹਾਡੇ ਅੰਦਰ ਜਾਵਾਂਗਾ ਵੜ। ਇਹ ਪਹਿਲੀ ਵਾਰ ਹੋਇਆ, ਜੇ ਮੈਂ ਹੋਊਂਗਾ ਤਾਂ ਤੁਹਾਡੇ ਅੰਦਰ ਵੜ ਜਾਵਾਂਗਾ। ਜੇ ਪੂਰਨ ਗਿਆ ਤਾਂ ਕਾਹਦਾ ਡਰ? ਜੇ ਮੈਂ ਸਤਿਗੁਰ ਹੋਇਆ, ਤੁਹਾਡੇ ਅੰਦਰ ਜਾਵਾਂਗਾ ਵੜ। ਇਹ ਮੇਰੀ ਬੇਪਰਵਾਹੀ ਆ ਕਿ ਜਿੱਥੇ ਹੋਵੋਗੇ ਉੱਥੇ ਜਾਵਾਂਗਾ ਖੜ। ਇਹ ਪਹਿਲਾਂ ਤਾਂ ਨਹੀਂ ਕਿਸੇ ਨੇ ਕਿਹਾ, ਪਹਿਲੀ ਵਾਰ। ਫਿਰ ਜਿੱਥੇ ਹੋਵੋਗੇ ਮੈਂ ਉੱਥੇ ਜਾਵਾਂਗਾ ਖੜ। ਰਾਤੀਂ ਸੁੱਤਿਆਂ ਲਵਾਂ ਜਗਾਈ ਆ, ਰਾਤੀਂ ਸੁੱਤਿਆਂ ਲਵਾਂ ਜਗਾਈ ਆ, ਜੇ ਤੁਸੀਂ ਮੇਰੇ ਨਾਲ ਪਾਓਗੇ ਲੜ। ਉਹ ਇਹ ਗੱਲ ਵੀ ਕਹਿ ਗਿਆ, ਜੇ ਤੁਸੀਂ ਮੇਰੇ ਨਾਲ ਪਾਓਗੇ ਲੜ, ਹੱਥ ਜੋੜ ਕੇ ਵਾਸਤਾ ਪਾਈ ਆ।
ਹੱਥ ਜੋੜ ਕੇ ਵਾਸਤਾ ਪਾਈਆ। ਕਿਉਂ ਕਿਹਾ ਨਾ ਮੈਂ ਤੁਹਾਡੇ ਅੱਗੇ ਹੱਥ ਜੋੜ ਲਾਂਗਾ, ਤੁਹਾਡੇ ਅੱਗੇ ਵਾਸਤਾ ਪਾ ਦਾਂਗਾ ਮੈਂ? ਕਿਉਂ? ਉਹਨੇ ਕੀ ਕਿਹਾ? ਤੁਸੀਂ ਮੇਰਾ ਰਹਿਣ ਵਾਲਾ ਘਰ। ਐ ਭਗਤੋ, ਉਹ ਪਰਮੇਸ਼ਰ ਕਹਿ ਗਿਆ, ਜੇ ਤੁਸੀਂ ਮੇਰੇ ਨਾਲ ਲੜ ਵੀ ਪਵੋਗੇ, ਮੈਂ ਤੁਹਾਡੇ ਅੱਗੇ ਵਾਸਤਾ ਵੀ ਪਾ ਦਾਂਗਾ। ਕਿਉਂ ਪਾਵਾਂਗਾ? ਕਿਉਂਕਿ ਤੁਸੀਂ ਮੇਰਾ ਰਹਿਣ ਵਾਲਾ ਘਰ ਜੇ, ਕਿਉਂਕਿ ਮੈਂ ਤੁਹਾਡੇ ਅੰਦਰ ਵੜ ਜਾਵਾਂਗਾ।
ਸੁਣ ਲਓ ਜੀ।
ਵਰਦਾਤਾ ਤੁਹਾਡਾ ਇੱਕੋ ਮਾਹੀਆ। ਤੁਹਾਨੂੰ ਵਰ ਦੇਣ ਵਾਲਾ ਦਾਤਾ ਕਿੰਨੇ ਨੇ? ਇੱਕੋ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦਾ ਹੁਕਮ ਇੱਕ ਸੁਣਾਈਆ। ਜਨ ਭਗਤੋ, ਜੇ ਸਤਿਗੁਰ ਜਿਉਂਦਾ ਜਾਗਦਾ, ਜਿਉਂਦਾ ਜਾਗਦਾ ਸਤਿਗੁਰ, ਤੇ ਸਭ ਨੂੰ ਦੇ ਸਮਝਾਈਆ। ਸਭ ਨੂੰ ਸਮਝਾਇਆ ਪਰਮਾਤਮਾ ਨੇ ਸਨਮੁਖ ਹੋ ਕੇ। ਉਹ ਕਹਿੰਦਾ, ਜੇ ਸਤਿਗੁਰ ਹੋਏ ਸਾਰੀ ਸ੍ਰਿਸ਼ਟੀ ਦੀ ਦ੍ਰਿਸ਼ਟੀ ਦੇ ਸਮਾਜ ਦਾ, ਦੂਜੀ ਵੰਡ ਨਾ ਕੋਈ ਵੰਡਾਈਆ। ਜੇ ਸਤਿਗੁਰ ਹੋਵੇ ਉਹ ਮਾਲਕ ਉਸ ਅਗੰਮੀ ਰਾਜ ਦਾ, ਜਿੱਥੇ ਰਹੇ ਤੇ ਦੋ ਜਹਾਨ ਸੋਭਾ ਪਾਈਆ। ਜੇ ਸਤਿਗੁਰ ਹੋਵੇ ਖਾਣ ਪੀਣ ਵਾਲਾ ਰੋਟੀਆਂ ਤੇ ਮੜੀ ਮਸਾਨਾ ਸਮਾਧ ਦਾ, ਫੇਰ ਮੜੀਆਂ ਗੌਰਾਂ ਵਿੱਚ ਡੇਰਾ ਲਾਈਆ। ਇਹ ਉਹ ਸਤਿਗੁਰ ਨਹੀਂ ਸੀਗਾ ਜਿਹੜਾ ਖਾ ਕੇ ਤੁਹਾਨੂੰ ਮਗਰ ਲਾ ਕੇ ਆਪ ਭੱਜ ਗਿਆ ਹੋਵੇ। ਨਾ, ਉਹ ਭੱਜਿਆ ਨਹੀਂ, ਉਹ ਤੁਹਾਨੂੰ ਐਡਰੈਸ ਦੇ ਗਿਆ ਕਿ ਮੈਂ ਤੁਹਾਨੂੰ ਦੁਬਾਰਾ ਕਿੱਥੇ ਮਿਲਾਂਗਾ। ਅੱਗੇ ਸੱਚੇ ਪਾਤਸ਼ਾਹ ਜੀ ਕੀ ਕਹਿੰਦੇ ਨੇ? ਗੁਰਮੁਖੋ, ਤੁਸੀਂ ਬੂਟਾ ਫਲਿਆ ਉਸ ਬਾਗ ਦਾ। ਗੁਰਮੁਖੋ, ਤੁਸੀਂ ਬੂਟਾ ਫਲਿਆ ਉਸ ਬਾਗ ਦਾ, ਜਿਸ ਨੂੰ ਗੋਬਿੰਦ ਗਿਆ ਲਗਾਈ, ਜਿਸ ਨੂੰ ਗੋਬਿੰਦ ਗਿਆ ਲਗਾਈਆ। ਪਾਰਸੀਆਂ ਦੇ ਕੋਲ ਸੀ ਦੀਪਕ ਇੱਕ ਚਿਰਾਗ ਦਾ, ਸਭ ਨੂੰ ਕਰੇ ਰੁਸ਼ਨਾਈਆ। ਜੋਤੀ ਜੋਤ ਸਰੂਪ ਹਰ ਰੱਬ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦਾ ਖੇਲ ਆਪ ਜਨਾਈਆ। ਸੱਚ ਦਾ ਖੇਲ ਆਪ ਜਨਾਇਆ ਉਸ ਪਰਮਾਤਮਾ ਨੇ ਤੁਹਾਨੂੰ ਸਭ ਨੂੰ ਜਨਾਇਆ ਹੈ। ਔਰ ਕੁਝ ਲਾਈਨਾਂ ਹੋਰ ਗ੍ਰੰਥ ਨੰਬਰ 18 ਦੀਆਂ, ਪੇਜ ਨੰਬਰ 747। ਪਰਮਾਤਮਾ ਨੇ, ਸੱਚੇ ਪਿਤਾ ਅਕਾਲ ਪੁਰਖ ਨੇ ਸਨਮੁਖ ਹੋ ਕੇ ਤੁਹਾਡੇ ਨਾਂ ਦੀ ਕੁਝ ਵਸੀਅਤ ਕੀਤੀਆਂ ਸੀ। ਉਹ ਵਸੀਅਤ ਕਿਹੜੀਆਂ ਨੇ? ਵਸੀਅਤ ਇਹ ਸੀ, ਸੱਚੇ ਪਾਤਸ਼ਾਹ ਜੀ ਨੇ ਕਿਹਾ, ਜਨ ਭਗਤੋ, ਤੁਹਾਡਾ ਸ਼੍ਰੀ ਭਗਵਾਨ ਬਣਿਆ ਆਪ ਵਸੀਕਾ। ਸੁਣਦੇ ਰਹਿਓ, ਤੁਹਾਡਾ ਭਗਵਾਨ ਬਣਿਆ ਆਪ ਵਸੀਕਾ। ਵਸੀਅਤ ਤੁਹਾਡੇ ਨਾਮ ਦੀ ਦੇ ਲਿਖਾਈ ਆ। ਵਸੀਅਤ ਤੁਹਾਡੇ ਨਾਮ ਦੀ ਲਿਖਾਈ ਪਰਮਾਤਮਾ ਨੇ ਕਿਹੜੀ? ਤੁਹਾਨੂੰ ਕਿਸੇ ਦੇ ਕੋਲੋਂ ਮੰਗਣੀ ਪਏ ਨਾ ਭੀਖਾ।
ਭਿੱਛਿਆ ਵਾਸਤੇ ਝੋਲੀ ਨਾ ਅੱਗੇ ਡਾਹੀਆ। ਕਿਤੇ ਹੋਰ ਮੰਗਣ ਨਾ ਚਲੇ ਜਾਇਓ, ਦਰਬਾਰ ਦੇ ਵਿੱਚ ਕਿਸੇ ਕੋਲ ਮੰਗਣ ਨਾ ਚਲੇ ਜਾਇਓ। ਤੁਹਾਡੇ ਅੰਦਰ ਭਗਤੋ, ਮੈਂ ਤੁਹਾਡੇ ਅੰਦਰ ਆਪਣੀ ਕਿਰਪਾ ਦਾ, ਆਪਣੀ ਕਿਰਪਾ ਦਾ ਰੱਖ ਦੇਵਾਂ ਸਭ ਕੁਝ ਕੀਤਾ। ਸਭ ਕੁਝ ਕੀਤਾ ਮੈਂ ਤੁਹਾਡੇ ਅੰਦਰ ਰੱਖਿਆ ਹੈ। ਕਰਨੀ ਦੀ ਕਰਨੀ ਦਿਆਂ ਮੁਕਾਈਆ। ਜੇ ਪ੍ਰਭ ਨੂੰ ਮਿਲਿਆ ਫਿਰ ਵੀ ਪੂਰੀ ਨਾ ਹੋਵੇ ਰੀਝਾਂ। ਜੇ ਮਿਲ ਕੇ ਪ੍ਰਭੂ ਨਾਲ ਫਿਰ ਵੀ ਰੀਝ ਪੂਰੀ ਨਹੀਂ ਹੋਈ, ਫਿਰ ਜਾਓ ਜਿੰਨੇ ਜਿੱਥੇ ਜਾਣਾ ਹੈ। ਫਿਰ ਕਰੋ ਜਿਹੜੀਆਂ ਜਿੰਨੇ ਚਤਰਾਈਆਂ ਕਰਨੀਆਂ ਕਰੋ, ਫਿਰ ਕਰੋ ਜਿਹਦਾ ਜੀ ਕਰਦਾ ਕਰੋ, ਉਹਨਾਂ ਬਖਸ਼ਣਾ ਕਿਸੇ ਨੂੰ ਨਹੀਂ ਹੈਗਾ। ਜੇ ਪ੍ਰਭੂ ਨੂੰ ਮਿਲਿਆ ਫਿਰ ਵੀ ਹੋਵੇ ਨਾ ਰੀਝਾਂ, ਮਨ ਮਾਨਸਾ ਨਾ ਪੂਰ ਕਰਾਈਆ। ਫਿਰ ਤੁਹਾਡੀ ਮਨਸਾ ਕੋਈ ਨਹੀਂ ਪੂਰੀ ਕਰ ਸਕਦਾ। ਮਨ ਮਨਸਾ ਨਾ ਪੂਰ ਕਰਾਈਆ। ਸੰਮਤ ਕਹੇ ਸਾਰੇ ਲਿਓ ਸੋਚ, ਸੱਚ ਦਿਆਂ ਸੁਣਾਈਆ। ਸੰਮਤ ਕਹਿੰਦਾ ਹੈ, ਸਾਰੀ ਸੋਚ ਲਓ, ਸੱਚ ਦਿਆਂ ਸੁਣਾਈਆ। ਉਹ ਆਲ੍ਹਣਿਓਂ ਡਿੱਗੇ ਬੋਟ, ਕੋਈ ਨਾ ਚੁੱਕੇ ਬੋਟ। ਤੁਹਾਨੂੰ ਕਿਹਨੇ ਚੁੱਕਣਾ ਸੀਗਾ ਜੇ ਤੁਹਾਨੂੰ ਇਹ ਸਤਿਗੁਰ ਨਾ ਚੁੱਕਦਾ? ਆਲ੍ਹਣਿਓਂ ਡਿੱਗੇ ਕੋਈ ਨਾ ਚੁੱਕੇ ਬੋਟ, ਸੱਚ ਦੁਆਰੇ ਨਾ ਫੇਰ ਪਹੁੰਚਾਈਆ। ਸੱਚ ਦੁਆਰੇ ਨਾ ਕੋਈ ਫੇਰ ਪਹੁੰਚਾਈਆ। ਲੱਖ 84 ਜੁਗ ਜਨਮ ਭੋਗਣੇ ਪੈਂਦੇ ਕੋਟਨ ਕੋਟ। ਜੇ ਤੁਹਾਨੂੰ ਨਾ ਗੋਦੀ ਚੁੱਕਦਾ ਤਾਂ ਤੁਸੀਂ ਅੱਜ ਵੀ ਸੰਸਾਰ ਵਾਂਗੂ ਹੋਣਾ ਸੀ ਕਿ ਕਦੇ ਖੜੇ ਦਾਏਂ ਬਾਏਂ। ਲੱਖ 84 ਜਨਮ ਭੋਗਣੇ ਪੈਂਦੇ ਕੋਟਨ ਕੋਟ, ਅੰਡਜ ਜੇਰਜ ਉਤਭਜ ਸੇਤਜ ਰੂਪ ਵਟਾਈਆ। ਸਾਰੇ ਆਂਡਿਆਂ ਜੇਰਜਾਂ ਦੇ ਵਿੱਚ ਹੋਣੇ ਸੀ। ਬਿਨ ਸਤਿਗੁਰ ਦੇ ਚਰਨਾਂ, ਬਿਨ ਸਤਿਗੁਰ ਦੇ ਚਰਨਾਂ ਮਿਲਦੀ ਨਾ ਕਿਤੇ ਮੌਜ। ਬਿਨ ਸਤਿਗੁਰ ਦੇ ਚਰਨਾਂ ਮਿਲਣੀ ਨਾ ਕਿਤੇ ਮੌਜ। ਸ਼ਾਹ ਪਾਤਸ਼ਾਹ ਰੋਂਦੇ ਮਾਰਨ ਸਾਰੇ ਤਾਹੀਆਂ। ਸਾਰੇ ਸ਼ਾਹ ਪਾਤਸ਼ਾਹ ਜਿੰਨੇ ਵੀ ਹੈ ਰੋਵਣ। ਸਾਰੇ ਆਪਣੀ ਟਿਕਾਣੇ ਕਰ ਲੋ ਹੋਸ਼, ਅੱਜ ਸੁਣ ਕੇ ਜਾਇਓ। ਸਾਰੇ ਆਪਣੀ ਟਿਕਾਣੇ ਕਰ ਲੋ ਹੋਸ਼, ਹੋਸ਼ੀ ਮਤ ਦਿਓ ਗਵਾਈਆ। ਕੀ ਲਿਖਿਆ? ਹੋਸ਼ੀ ਮਤ ਦਿਓ ਗਵਾਈਆ। ਫਿਰ ਵੀ ਅਸੀਂ ਬੇਨਤੀ ਕਰੀਏ, ਮੈਂ ਉਹਦੇ ਘਰ ਜਾਵਾਂ ਕਿ ਨਹੀਂ ਜਾਵਾਂ ਸੱਚੇ ਪਾਤਸ਼ਾਹ? ਮੈਂ ਅੱਜ ਇਹਦੇ ਘਰ ਬੈਠਾ ਕਿ ਨਹੀਂ ਬੈਠਾ? ਮੈਂ ਗੁਆਂਢੀ ਦੇ ਘਰ ਬਹਿ ਕੇ ਆ ਜਾਵਾਂ? ਇਹ ਚਤਰਾਈਆਂ ਸਾਡੀਆਂ ਨੇ। ਹੋਸ਼ੀ ਮਤ ਦਿਓ ਗਵਾਈਆ, ਬਿਨਾ ਪ੍ਰੇਮ ਤੋਂ ਕਿਸੇ ਕੰਮ ਨਹੀਂ ਆਉਂਦਾ ਜੋਸ਼। ਬਿਨਾ ਪ੍ਰੇਮ ਤੋਂ ਜਿਹੜਾ ਅਸੀਂ ਜੋਸ਼ ਲਾਇਆ ਹੋਇਆ ਨਾ, ਮੈਂ ਉਹਦੇ ਘਰ ਨਹੀਂ ਜਾਣਾ, ਉਹਦੇ ਘਰ ਨਹੀਂ ਜਾਣਾ, ਇਹ ਜੋਸ਼ ਇੱਥੇ ਲਾ ਲਓ। ਕਹਿੰਦਾ, ਉਹ ਕੀ ਕਿਹਾ, ਜੇ ਤੁਸੀਂ ਜੋਸ਼ ਲਾਉਣਾ ਹੈ ਤਾਂ ਕਿੱਥੇ ਲਾਓ? ਬਿਨਾ ਪ੍ਰੇਮ ਤੋਂ ਕੰਮ ਨਾ ਆਉਂਦਾ ਕਿਸੇ ਜੋਸ਼, ਕ੍ਰੋਧ ਕੂੜ ਕਿਰਿਆ ਹਲਕਾਈਆ। ਉਹ ਕੀ ਹੈ ਕ੍ਰੋਧ? ਕੂੜ। ਉਹ ਕੂੜ ਕੂੜਿਆਰਾ ਹੈ। ਜਿਹੜਾ 21 ਸਾਲ ਨਿਰਗੁਣ ਹੋ ਕੇ ਬੈਠਾ ਰਿਹਾ ਖਾਮੋਸ਼, 2021 ਬਿਕਰਮੀ ਤੱਕ ਉਹ ਖਾਮੋਸ਼ ਬੈਠਾ ਰਿਹਾ।
ਇੱਥੇ ਭੁਲੇਖੇ ਕੱਢੇ ਸੱਚੇ ਪਾਤਸ਼ਾਹ ਜੀ ਨੇ। ਬੇਸ਼ੱਕ ਗ੍ਰੰਥ ਨੰਬਰ 1 ਤੋਂ ਲਿਖਤ ਸ਼ੁਰੂ ਹੋਈ, ਆਪਣਾ 1 ਤੋਂ ਸ਼ੁਰੂ ਹੋਈ, ਤੇ ਇੱਥੇ ਕੀ ਗੱਲ ਕਰ ਦਿੱਤੀ ਨਾ, ਬੇਸ਼ੱਕ ਜਿਹੜਾ 21 ਸਾਲ ਨਿਰਗੁਣ ਹੋ ਕੇ ਬੈਠਾ ਰਿਹਾ ਖਾਮੋਸ਼, ਅੱਗੇ ਅੱਗੇ ਖਾਮਖਾਹ ਸਭ ਨੂੰ ਦੇ ਸਮਝਾਈਆ, ਇਸ ਦਾ ਮਿੱਟੀ ਵਾਲਾ ਨਾ ਸਮਝਿਓ ਪੋਸ਼, ਇਸ ਦਾ, ਨਾ ਕਿ ਉਸ ਦਾ। ਕਈ ਬਾਣੀਆਂ ਪੜ੍ਹ ਕੇ ਵੀ ਭਗਵਾਨ ਨੂੰ ਲੱਭੀ ਫਿਰਦੇ ਆ, ਪਰ ਪਰਮਾਤਮਾ ਨੇ ਕਿ ਦੱਸੋ ਕੀ ਦੱਸਿਆ? ਇਸ ਦਾ ਮਿੱਟੀ ਵਾਲਾ ਤਨ ਨਾ ਸਮਝਿਓ ਪੋਸ਼, ਪੋਸ਼ੀਦਾ ਹੋ ਕੇ ਆਪਣਾ ਹੁਕਮ ਵਰਤਾਈਆ, ਫਿਰ ਕਿਸੇ ਨੂੰ ਨਾ ਦੇਵਿਓ ਦੋਸ਼। ਫਿਰ ਦੋਸ਼ ਦੇਣ ਦਾ ਕੋਈ ਫਾਇਦਾ ਹੈ ਕਿਸੇ ਨੂੰ? ਜੇ ਜਿਉਂਦੇ ਜੀ ਅਸੀਂ ਭਗਤ ਦੇ ਨਹੀਂ ਹੋਏ, ਤਾਂ ਮਰ ਕੇ ਉਹਦੇ ਵਿਹੜੇ ਚਲੇ ਜਾਂਦੇ ਆ, ਤਾਂ ਮੈਂ ਤਾਂ ਕਹਿੰਦਾ ਜੀ ਲੱਖ ਲਾਹਨਤ ਆ ਸਾਡੇ ਵਾਸਤੇ। ਫਿਰ ਕਿਸੇ ਨੂੰ ਨਾ ਦਿਓ ਦੋਸ਼, ਤੁਹਾਡੇ ਸਾਹਮਣੇ ਸਭ ਦੀ ਕੀਤੀ ਸਭ ਨੂੰ ਦੇ ਭੁਗਤਾਈ ਆ। ਤੁਹਾਡੇ ਸਾਹਮਣੇ ਕੀਤੀ ਹੈ ਉਸ ਪਰਮੇਸ਼ਰ ਨੇ। ਜਨ ਭਗਤਾਂ ਨਾਮ ਖੁਮਾਰੀ ਕਰੇ ਮਦਹੋਸ਼, ਮਧੁਰ ਆਪਣੀ ਧੁਨ ਸੁਣਾਈਆ। ਇਹ ਕੋਈ ਯਾਰੀ ਨਹੀਂ ਆਸ਼ਿਕ ਮਸ਼ੂਕ, ਇਹ ਕੋਈ ਆਸ਼ਿਕ ਮਸ਼ੂਕ ਵਾਲੀ ਯਾਰੀ ਨਹੀਂ ਕਿ ਲੱਗਾ ਜਨਾਨਾ ਜੀ 20, 30, 35, 40 ਸਾਲ ਬਾਅਦ ਜੀ ਮੇਰਾ ਘਰ ਵਾਲਾ ਖਾਸਾ ਮਰ ਗਿਆ ਤੇ ਮੇਰੀ ਜਨਾਨੀ ਮਰ ਗਈ। ਇਹ ਯਾਰੀ ਕਿਹੜੀ ਲਾਈ ਪਰਮਾਤਮਾ ਨੇ? ਪਹਿਲਾਂ ਯਾਰੀ ਸੀ, ਹੁਣ ਯਾਰਾਨਾ। ਪਹਿਲਾਂ ਸਿੰਘ ਸ਼ੇਰ ਸੀ, ਹੁਣ ਵਿਸ਼ਨੂੰ। ਇਹ ਉਹ ਜੇ ਮਤ ਕਿਤੇ ਕਿਸੇ ਦੀ ਗੱਲ ਵਿੱਚ ਆ ਕੇ ਕਿਤੇ ਭੜਕਣਾ ਕਰ ਲਿਓ ਜੀ। ਨਾ ਜੀ ਸਕਦਾ ਤੇ ਜੇ ਪੁੱਜ ਪੈਂਦੀ ਤਾਂ ਉਹਦੇ ਘਰ ਸਤਸੰਗ ਤੇ ਚਲੇ ਜਾਓ, ਨਹੀਂ ਪੈਂਦੀ ਤਾਂ ਕੋਈ ਗੱਲ ਨਹੀਂ, ਕੋਈ ਵੱਡੀ ਗੱਲ ਨਹੀਂ। ਇਹ ਨਾ ਸਮਝਿਓ ਕਿ ਮੈਂ ਜਾਵਾਂ ਤਾਂ ਉਹ ਮੇਰੇ ਆਊਗਾ। ਇਹ ਆਪਣੇ ਮਨ ਤੇ ਝਾਂਤੀ ਮਾਰੋ। ਇਹ ਕੋਈ ਯਾਰੀ ਨਹੀਂ ਆਸ਼ਿਕ ਮਸ਼ੂਕ, ਸੱਸੀ ਪੰਨੂ ਵਾਲੀ ਬਲੋਚ, ਜੋ ਰੇਗਿਸਤਾਨਾਂ ਵਿੱਚ ਕੁਰਲਾਈਆ, ਜਿੱਥੇ ਕੋਈ ਨਹੀਂ ਸਕਦਾ ਪਹੁੰਚ। ਕੋਈ ਆਪਣੀ ਮਨਮਤ ਨਾਲ ਪਹੁੰਚ ਜੂ? ਬਾਣੀ ਪੜ੍ਹ ਕੇ ਕੋਈ ਉਹਦੇ ਕੋਲ ਪਹੁੰਚ ਜੂ? ਕੋਈ? ਕੋਈ ਨਹੀਂ ਪਹੁੰਚ ਸਕਦਾ, ਜਿੰਨਾ ਮਰਜ਼ੀ ਕੋਈ ਗਿਆਨ ਵਾਲਾ ਹੋਵੇ। ਜਿੱਥੇ ਕੋਈ ਨਹੀਂ ਸਕਦਾ ਪਹੁੰਚ, ਉੱਥੇ ਪੁੱਜ ਕੇ ਤੁਹਾਨੂੰ ਗੋਦ ਉਠਾਈ ਹੈ। ਮੈਂ ਤੁਹਾਨੂੰ ਗੋਦੀ ਚੁੱਕਿਆ ਆ ਕੇ। ਸੋ ਹਰ ਸੰਗਤ ਜੀ, ਲਾਸਟ ਵਿੱਚ ਦੋ ਲਾਈਨਾਂ। ਨਿਰਗੁਣ ਰੂਪ ਭਗਵਾਨ ਸਨਮੁਖ ਹੋਇਆ। ਇਸ ਤੋਂ ਪਰੇ ਨਹੀਂ ਕੋਈ ਭਗਵਾਨ, ਇਸ ਤੋਂ ਵੱਡਾ ਨਹੀਂ ਰਾਮ, ਇਸ ਤੋਂ ਵੱਡਾ ਨਹੀਂ ਕਾਨ, ਇਸ ਤੋਂ ਵੱਡਾ ਕੋਈ ਨਹੀਂ ਜੀ। ਉਹ ਪਰਮੇਸ਼ਰ, ਮੈਂ ਸਟਾਰਟਿੰਗ ਤੁਹਾਨੂੰ ਗੱਲ ਕੀ ਦੱਸੀ, ਪਿੱਛੇ ਜਿੰਨੀ ਵੀ ਖੇਡਾਂ ਹੋਈਆਂ, ਉਹ ਕਿਤੇ ਨਾ ਕਿਤੇ ਜਾ ਕੇ ਸਮਾਏ, ਉਹ ਸ਼ਹਿਨਸ਼ਾਹ ਵਿੱਚ ਸਮਾਏ। ਕਵਿੰਡ ਦੇ ਮਹਾਰਾਜ ਸ਼ੇਰ ਸਿੰਘ ਵੀ ਜਦ 52 ਸਾਲ ਦੀ ਆਯੂ ਹੋਈ, ਉਹ ਵੀ ਸ਼ਹਿਨਸ਼ਾਹ ਵਿੱਚ ਲੈ ਹੋਏ। ਬਟ ਇਹ ਕੀ ਕਹਿ ਗਿਆ? ਇਹ ਕਿਤੇ ਲੈ ਨਹੀਂ ਹੋਇਆ, ਇਹ ਲੈ ਨਹੀਂ ਹੋਇਆ। ਬਟ ਇਹ ਕੀ ਕਹਿ ਗਿਆ? ਜਨ ਭਗਤੋ, ਮੈਂ ਤੁਹਾਡੇ ਅੰਦਰ ਜਾਵਾਂਗਾ ਵੜ ਕੇ, ਜਿੱਥੇ ਕਹੋਗੇ ਮੈਂ ਉੱਥੇ ਜਾਵਾਂਗਾ ਖਾਣ। ਤੇ ਜਦੋਂ ਇਸ ਪਰਿਵਾਰ ਦੇ ਵਿੱਚੋਂ ਮੇਰੇ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਜਦੋਂ ਨਿਰਗੁਣ ਨੇ ਓਹਲਾ ਕਰਨਾ ਸੀ, ਸਾਡੇ ਕੋਲ ਓਹਲਾ ਕਰਨਾ ਸੀ, ਸੱਚੇ ਪਾਤਸ਼ਾਹ ਜੀ ਸਿੰਘਾਸਨ ਤੇ ਬਿਰਾਜਮਾਨ, ਜਦੋਂ ਸਮਾਂ ਹੋਇਆ, ਪਹਿਲਾਂ ਜੀਪ ਖੜ੍ਹੀ ਹੋ ਗਈ ਬਾਹਰ। ਸੱਚੇ ਪਾਤਸ਼ਾਹ ਨੇ ਕਿਹਾ ਕਿ ਇਸ ਦਾ ਸਮਾਂ ਹੋ ਗਿਆ ਖੜ੍ਹਨ ਦਾ, ਬਟ ਕਿਸੇ ਨੂੰ ਪਤਾ ਨਾ ਲੱਗਿਆ ਕਿ ਸੱਚੇ ਪਾਤਸ਼ਾਹ ਜੀਪ ਦਾ ਵੀ ਗੱਲ ਕਰਦੇ ਪਏ ਨੇ। ਅੱਗੇ ਲੰਗਰ ਤਿਆਰ ਕਰਨ ਦਾ ਵੀ ਹੁਕਮ ਸੀ, ਉਹ ਵੀ ਸੱਚੇ ਪਾਤਸ਼ਾਹ ਨੇ ਕਿਹਾ ਲੰਗਰ ਤਿਆਰ ਨਾ ਕਰਿਓ। ਤੇ ਜਦੋਂ ਹਜ਼ੂਰ ਸ਼ਹਿਨਸ਼ਾਹ ਜੀ ਸਿੰਘਾਸਨ ਤੋਂ ਉੱਠ ਕੇ ਚੱਲਣ ਲੱਗੇ ਤੇ ਪਰਿਵਾਰ ਚਰਨੀਂ ਗਿਰ ਗਿਆ ਸੱਚੇ ਪਾਤਸ਼ਾਹ ਜੀ, ਸਾਰਾ ਪਰਿਵਾਰ ਚਰਨੀਂ ਗਿਰ ਗਿਆ। ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ। ਇਹ ਬੇਨਤੀਆਂ ਸਿਰਫ ਛੋਟੀ ਛੋਟੀਆਂ ਤਿੰਨ ਲਾਈਨਾਂ ਹੈ, ਬੜੇ ਹੀ ਇਸ ਨੂੰ ਸੁਰਤ ਨੂੰ ਇੱਥੇ ਟਿਕਾ ਕੇ ਇਹ ਸੁਣਿਓ ਕਿ ਪਰਿਵਾਰ ਨੇ ਕੀ ਕਿਹਾ ਸੱਚੇ ਪਾਤਸ਼ਾਹ ਜੀ ਨੂੰ। ਸਾਨੂੰ ਦੱਸ ਜਾ ਕਲਗੀਆਂ ਵਾਲਿਆ, ਫੇਰ ਕਦੋਂ ਫੇਰਾ ਪਾਵੇਂਗਾ? ਸਾਨੂੰ ਦੱਸ ਜਾ ਕਲਗੀਆਂ ਵਾਲਿਆ, ਫੇਰ ਕਦੋਂ ਫੇਰਾ ਪਾਵੇਂਗਾ? ਫੇਰ ਇਹ ਭਗਤਾਂ ਦੀ ਬੇਨਤੀ ਸੀ ਤੇ ਸੱਚੇ ਪਾਤਸ਼ਾਹ ਜੀ ਦੁਬਾਰਾ ਸਿੰਘਾਸਨ ਤੇ ਬਿਰਾਜਮਾਨ ਹੋ ਗਏ। ਬਿਰਾਜਮਾਨ ਹੋ ਗਏ ਉਪਰੰਤ ਹੀ ਸੱਚੇ ਪਾਤਸ਼ਾਹ ਜੀ ਨੇ ਭਗਤਾਂ ਨੂੰ ਕਿਹਾ, ਇਸੇ ਦਿਨ, ਅੱਜ ਉਹੀ ਦਿਨ ਜੀ, ਸਿੰਘਾਸਨ ਤੇ ਬਿਰਾਜਮਾਨ ਜੀ। ਉਹਨੇ ਕਿਹਾ, ਮੈਂ ਇਸੇ ਦਿਨ ਮੈਂ ਫੇਰ ਆਵਾਂਗਾ, ਇਸੇ ਟਾਈਮ, ਟਾਈਮ ਵੀ ਉਹੀ ਜੀ, ਟਾਈਮ ਵੀ ਉਹੀ, ਉਹੀ ਦਿਨ, ਇਸੇ ਗ੍ਰਹਿ, ਇਸੇ ਗ੍ਰਹਿ ਆਵਾਂਗੇ, ਅਸੀਂ ਆਵਾਂਗੇ। ਤੁਹਾਨੂੰ ਕੀ ਲੱਗਦਾ ਉਹ ਨਹੀਂ ਆਇਆ, ਉਹ ਨਹੀਂ ਬੈਠਾ ਬਿਰਾਜਮਾਨ? ਫਿਰ ਬੇਨਤੀ ਕੀਤੀ ਪਰਿਵਾਰ ਨੇ, ਇੱਕ ਬੇਨਤੀ ਤੇ ਹੋ ਗਈ, ਦੂਜੀ ਬੇਨਤੀ, ਸਾਨੂੰ ਬਖਸ਼ ਜਾ ਕਲਗੀਆਂ ਵਾਲਿਆ, ਜਿਹੜੀ ਸਾਥੋਂ ਭੁੱਲ ਹੋ ਗਈ। ਸਾਨੂੰ ਬਖਸ਼ ਜਾ ਕਲਗੀਆਂ ਵਾਲਿਆ, ਜਿਹੜੀ ਸਾਥੋਂ ਭੁੱਲ ਹੋ ਗਈ। ਇਹ ਦੂਆ ਹਾੜਾ ਸੀ ਇਸ ਪਰਿਵਾਰ ਦਾ। ਸਾਨੂੰ ਬਖਸ਼ ਜਾ, ਅਸੀਂ ਭੁੱਲਣਹਾਰ ਆਂ, ਅਸੀਂ ਬਹੁਤ ਗਲਤੀਆਂ ਕਰਦੇ ਹਾਂ, ਸਾਨੂੰ ਮਾਫ ਕਰ ਦੀਂ ਮੇਰੇ ਸ਼ਹਿਨਸ਼ਾਹ ਦੇ ਸ਼ਹਿਨਸ਼ਾਹ। ਸੱਚੇ ਪਾਤਸ਼ਾਹ ਜੀ ਨੇ ਫਿਰ ਸੱਚੇ ਪਾਤਸ਼ਾਹ ਜੀ ਰਹਿਮਤਾਂ ਦੇ ਮਾਲਕ ਨੇ ਕੀ ਕੀਤਾ? ਆਪਣੀ ਨਿਗਾਹ ਦੇ ਕਰਮ ਅਤੇ ਪਵਿੱਤਰ ਹਸਤਾਂ ਕਲਮਾਂ ਨਾਲ ਹਰ ਸੰਗਤ ਦੀਆਂ ਜਾਣੇ ਅਣਜਾਣਾ ਵਿੱਚ ਹੋਈਆਂ ਭੁੱਲਾਂ ਨੂੰ ਬਖਸ਼ਦੇ ਹੋਏ ਪਿਆਰ ਦਿੱਤਾ। ਉਸਨੇ ਪਿਆਰ ਦਿੱਤਾ। ਫਿਰ ਬੇਨਤੀ ਕੀਤੀ, ਤੀਸਰੀ ਬੇਨਤੀ ਕੀ ਆਈ? ਸਾਡਾ ਵਿਛੜਨ ਨੂੰ ਜੀ ਨਾ ਕਰਦਾ, ਜੇ ਵਿਛੜੇ ਤਾਂ ਸਤਿਗੁਰ ਤੇਰੀ ਮਰਜ਼ੀ। ਸਾਡਾ ਵਿਛੜਨ ਨੂੰ ਜੀ ਨਹੀਂ ਕਰਦਾ, ਜੇ ਵਿਛੜੇ ਤਾਂ ਸਤਿਗੁਰ ਤੇਰੀ ਮਰਜ਼ੀ। ਸੱਚੇ ਪਾਤਸ਼ਾਹ ਜੀ ਸਿੰਘਾਸਨ ਤੋਂ ਅਗਲਾ ਸਫ਼ਰ ਤੈਅ ਕਰ ਲਿਆ, ਇੱਕ ਬੰਤ ਬਣਾਈ, ਬਹਾਨਾ ਬਣਾਇਆ, ਜਿਹੜਾ ਕਦੇ ਜੰਮਦਾ ਮਰਦਾ ਨਹੀਂ, ਉਹ ਸਾਨੂੰ ਸਨਮੁਖ ਹੋ ਕੇ ਸਾਡੇ ਨਾਲ ਗੱਲ ਕਰਕੇ ਚਲਾ ਗਿਆ। ਸੋ ਹਰ ਸੰਗਤ ਜੀ, ਸਮਾਂ ਨਹੀਂ ਰਿਹਾ ਉਹ ਵਾਲਾ, ਪਤਾ ਨਹੀਂ ਕਦੋਂ ਸ੍ਰਿਸ਼ਟੀ ਨੇ ਪਲਟ ਜਾਣਾ ਹੈ। ਮੈਂ ਇਹੀ ਤੁਹਾਡੇ ਅੱਗੇ ਇਹੀ ਬੇਨਤੀ ਕਰਦਾ, ਛੋਟਿਆਂ ਵੱਡਿਆਂ ਨੂੰ ਗਲੇ ਲਗਾਉਣਾ ਸਿੱਖ ਲਓ। ਕੱਲੇ ਇਹਦੇ ਅੱਗੇ ਬੇਨਤੀ ਕਰਨੀ ਨਾ ਸਿੱਖੋ। ਉਹਨੇ ਕਿਹਾ, ਮੈਂ ਭਗਤਾਂ ਦੇ ਅੰਦਰ ਵਸਦਾ, ਜੇ ਤੁਸੀਂ ਭਗਤ ਠੁਕਰਾਤਾ ਤਾਂ ਆਪਣਾ ਭਗਵਾਨ ਠੁਕਰਾਇਆ ਜੇ, ਗੱਲ ਯਾਦ ਰੱਖ ਲਿਓ। ਸਿੰਘਾਸਣ ਤੇ ਬਿਰਾਜਮਾਨ ਅਸੀਂ ਆਪਣੀ ਅੰਦਰ ਸੁਰਤ ਨਾਲ ਜੇ ਕੋਈ ਨਹੀਂ ਦੇਖ ਸਕਦਾ, ਤਾਂ ਭਗਤਾਂ ਦੇ ਅੰਦਰ ਤੁਸੀਂ ਲੱਭ ਲਿਓ ਉਸ ਭਗਵਾਨ ਨੂੰ। ਜੇ ਭਗਤ ਠੁਕਰਾਇਆ ਤਾਂ ਤੁਸੀਂ ਆਪਣਾ ਭਗਵਾਨ ਠੁਕਰਾਤਾ। ਇਹ ਗੱਲ ਯਾਦ ਰੱਖ ਲਿਓ। 24 ਗ੍ਰੰਥਾਂ ਦੇ ਵਿੱਚ ਉਹਨੇ ਤੁਹਾਡੀਆਂ ਝੋਲੀਆਂ ਭਰ ਦਿੱਤੀਆਂ। ਉਹਨੇ ਜਿਹੜਾ ਜੈਕਾਰਾ ਦਿੱਤਾ ਸੀ, ਬੜਾ ਉਹਨੇ ਜੱਬ ਖਤਮ ਕਰ ਦਿੱਤਾ। ਉਹਨੇ ਕਿਹਾ, ਪੰਜ ਵਾਰ ਜੈਕਾਰਾ ਸਵੇਰੇ ਲਾ ਲਿਓ, ਪੰਜ ਵਾਰ ਜੈਕਾਰਾ ਸ਼ਾਮੀਂ ਲਾ ਲਿਓ, ਸਿੱਧਾ ਸੱਚਖੰਡ ਦਾ ਦਰਵਾਜ਼ਾ ਆਪਣੇ ਹੱਥੀਂ ਆਪ ਖੋਲ੍ਹ ਲਿਓ ਜਾ ਕੇ। ਇਸ ਜੈਕਾਰੇ 'ਚ ਐਡੀ ਪਾਵਰ ਪਹਿਲੀ ਵਾਰ ਦਿੱਤੀ ਪਰਮਾਤਮਾ ਨੇ। ਪਹਿਲਾਂ ਸ਼ਬਦ ਆਂਦੇ ਗਏ, ਸ਼ਬਦ ਕਹਿੰਦੇ ਰਹੇ ਕਿ ਇਹ ਆਤਮਾ, ਇਹ ਜਿਹੜੀ ਤੇਰੀ ਆਤਮਾ ਹੈ, ਉਸ ਪਰਮਾਤਮਾ ਨਾਲ ਜਾ ਕੇ ਜੋੜ ਲਵੇ। ਜਿੰਨੇ ਪਿੱਛੇ ਸ਼ਬਦ ਆਏ, ਸੀਤਾ ਰਾਮ, ਰਾਧੇ ਕ੍ਰਿਸ਼ਨਾ, ਅੱਲਾਹੂ, ਇਹ ਸਾਰੇ ਜੁੜਨ ਵਾਲੇ ਸ਼ਬਦ ਸੀ। ਇਹ ਤਾਂ ਸਾਡੇ ਨਾਲ ਆਪ ਜੁੜ ਗਿਆ ਪਰਮਾਤਮਾ, ਆਪ ਸਾਡੇ ਨਾਲ ਡਾਇਰੈਕਟ ਇਹ ਸਾਖਿਆਤ ਹੋਇਆ, ਜੋਤ ਸਰੂਪ ਹੋਇਆ ਮੇਰਾ ਸਾਹਿਬ ਸੁਲਤਾਨ। ਸੋ ਹਰ ਸੰਗਤ ਜੀਓ, ਮਾਫੀ ਚਾਹਾਂਗਾ ਮੈਂ, ਸਮਾਂ ਤਾਂ ਮੇਰਾ ਸੈਕਟਰੀ ਨੇ ਮੈਨੂੰ ਤਾਂ ਸਾਫ਼ ਕਹਿ ਦਿੱਤਾ ਸੀ ਕਿ ਤੈਨੂੰ ਸਮਾਂ ਨਹੀਂ ਮਿਲਣਾ ਇੱਥੇ। ਮੈਂ ਖੜੇ ਹੋ ਕੇ ਕਿਹਾ, ਮੈਂ ਵੀਰ 5 ਮਿੰਟ ਜ਼ਰੂਰ ਦੇ ਦੀਂ ਮੈਨੂੰ, ਮੈਨੂੰ ਅੱਗੇ ਮਿਲੇ ਨਾ ਮਿਲੇ, ਮੈਨੂੰ ਕੋਈ ਫਰਕ ਨਹੀਂ ਪੈਣਾ, ਇੱਥੇ ਮੈਨੂੰ ਜ਼ਰੂਰ ਸਮਾਂ ਦੇ ਦੀਂ। ਸੋ ਮੈਂ ਵੀਰ ਦਾ ਵੀ ਬਹੁਤ ਧੰਨਵਾਦ ਕਰਦਾ। ਪੂਰਾ ਟੂਰ ਦੇ ਵਿੱਚ ਵੀ ਅਸੀਂ ਵੀ ਪੂਰਾ ਟੂਰ ਲਾਇਆ, ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਅਸੀਂ ਟੂਰ ਲਾਇਆ ਹੈ। ਇਸੇ ਤਰ੍ਹਾਂ ਸੱਚੇ ਪਾਤਸ਼ਾਹ ਜੀ ਹਰ ਸਾਲ ਇਸੇ ਤਰ੍ਹਾਂ ਸਾਡੇ ਤੇ ਰਹਿਮਤ ਕਰੇ ਔਰ ਅਸੀਂ ਇਹ ਟੂਰ ਦਾ ਆਨੰਦ ਮਾਣੀਏ। ਕੋਈ ਭੁੱਲ ਹੋਈ ਮੇਰੇ ਸਾਹਿਬ ਸੁਲਤਾਨ ਮਾਫ ਕਰ ਦੀਂ, ਕਿਸੇ ਨੂੰ ਚੰਗਾ ਮਾੜਾ ਬੋਲਿਆ ਗਿਆ ਹੋਵੇ, ਸਾਰੀ ਹਰ ਸੰਗਤ ਮਾਫ ਕਰ ਦੇਵੇ। ਪੰਜ ਜੈਕਾਰੇ ਜਿਹੜੇ ਹਰ ਸੰਗਤ ਜੀ, ਉਹ ਸਾਨੂੰ ਝੋਲੀ ਦਾਤ ਪਾਈ ਹੈ ਜਿਹੜੀ, ਮੇਰੀ ਨਵੀਆਂ ਭੈਣਾਂ ਵੀ ਬੇਨਤੀ ਕਰਾਂਗਾ, ਇਹ ਚਾਬੀ ਹੈ ਜਗੇ ਸੱਚਖੰਡ ਦੀ ਚਾਬੀ ਹੈ, ਕੁੰਡਾ ਬੂਹਾ ਆਪਣਾ ਜ਼ਰੂਰ ਖੋਲ੍ਹ ਲਿਓ। ਪੰਜ ਜੈਕਾਰੇ ਦਾ ਜਿਹੜਾ ਸਾਥ ਦਿਓ ਪੰਜ ਵਾਰ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਰਬਤ ਸੰਗਤ ਜੀਓ, ਕਿਉਂਕਿ ਸਮਾਂ ਕਾਫੀ ਹੋ ਗਿਆ। ਅਨਾਉਂਸਮੈਂਟ ਕੀਤੀ ਸੀ ਦਾਸ ਨੇ ਵੀਰ ਧਰਮਵੀਰ ਵਾਸਤੇ ਵੀ।